ਵਾਹਿਗੁਰੂ ਜੀ, ਪਹਿਲਾ ਰਿਸ਼ਤਾ ਲੜਕੀ ਦਾ ਜੀ, ਜੱਟ ਸਿੱਖ ਦਿਓਲ ਹੈ, 1994 ਦਾ ਜਨਮ, 5 ਫੁੱਟ 3 ਹਾਈਟ ਹੈ, ਡੀ ਫਾਰਮੇਸੀ ਕੀਤੀ ਪਲੱਸ ਕੰਪਿਊਟਰ ITI ਕੀਤੀ, ਸਿਲਾਈ ਦਾ ਸਾਰਾ ਕੰਮ ਜਾਣਦੀ ਹੈ, ਘਰ ਦਾ ਵੀ ਸਾਰਾ ਕੰਮ ਜਾਣਦੀ ਹੈ ਬੇਟੀ। ਔਰ ਤਲਾਕਸ਼ੁਦਾ ਜੀ, ਪਰ ਕੋਈ ਬੱਚਾ ਨਹੀਂ ਹੈਗਾ। ਇੱਕ ਭੈਣ ਹੈ ਜੋ ਆਸਟ੍ਰੇਲੀਆ ਦੀ ਸਿਟੀਜ਼ਨ ਹੈ, ਭਰਾ ਨਿਊਜ਼ੀਲੈਂਡ ਦਾ ਸਿਟੀਜ਼ਨ ਹੈ, ਅਨਮੈਰਿਡ ਹੈ। ਔਰ ਲੜਕਾ ਚਾਹੀਦਾ ਜੋ ਜੱਟ ਸਿੱਖ ਹੋਵੇ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦਾ PR ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਇਹ ਜਿਹੜਾ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਰਾਮਗੜ੍ਹੀਆ ਲੜਕਾ ਜੀ, 1992 ਦਾ ਜਨਮ, 5 ਫੁੱਟ 8 ਹਾਈਟ ਹੈ ਜੀ, ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਕੀਤਾ ਹੈ, ਨਾਲ ਇਹਨਾਂ ਨੇ BA ਕੀਤੀ ਹੋਈ ਹੈ। ਛੇ ਪਲਾਟ ਨੇ ਔਰ ਇੱਕ ਇਹਨਾਂ ਦਾ ਆਪਣਾ ਸ਼ੋਰੂਮ ਹੈ ਜੀ। ਇਹਨਾਂ ਦਾ ਕੰਮ ਹੈ ਜੀ ਵੁੱਡ ਵਰਕ ਦਾ, ਮਤਲਬ 5 ਸਾਲ ਦੁਬਈ ਵੀ ਲਗਾ ਕੇ ਆਏ ਨੇ, ਹੁਣ ਇਹਨਾਂ ਨੇ ਬਾਹਰ ਵਧੀਆ ਕੰਟਰੀ ਦੀ ਫਾਈਲ ਲਗਾਣੀ ਹੈ ਜੀ। ਔਰ ਭਰਾ ਤੇ ਭੈਣ ਦੋਨੋਂ ਮੈਰਿਡ ਹੈ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ, ਨਾਮ ਸਿੰਘ ਭਿੱਖੂ ਗੋਤ ਹੈ ਜੀ, 1991 ਦਾ ਜਨਮ, 5 ਫੁੱਟ 5 ਹਾਈਟ ਹੈ, GNA enterprises ਵਿੱਚ ਜੌਬ ਕਰਦੇ ਪਏ, ਮਾਤਾ ਜੀ ਨਹੀਂ, ਪਿਤਾ ਜੀ ਹਨ, ਇੱਕ ਭਰਾ ਤੇ ਭੈਣ ਦੋਨੋਂ ਮੈਰਿਡ ਨੇ, ਏਰੀਆ ਜਲੰਧਰ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਨਾਲ ਸੰਪਰਕ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਰਾਧਾ ਸੁਆਮੀ ਵੈਲ ਸੈਟਲਡ ਲੜਕੇ ਦਾ ਜੀ, ਨਾਮ ਐਸ ਕੁਮਾਰ, ਕਾਸਟ SC ਹੈ ਜੀ, 1977 ਦਾ ਜਨਮ, 5 ਫੁੱਟ 8 ਹਾਈਟ ਹੈ, ਪਲੱਸ 2 ਪਾਸ, ਪੂਰਾ ਪਰਿਵਾਰ ਵੈਸ਼ਨੋ ਜੀ, ਰਾਧਾ ਸੁਆਮੀ ਹੈ ਔਰ ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ, ਪੇਰੈਂਟਸ ਦੋਨੋਂ ਹੀ ਨਹੀਂ ਹੈਗੇ ਔਰ ਦੋ ਬੱਚੇ ਨੇ ਜੀ, ਇੱਕ ਬੇਟਾ ਇੱਕ ਬੇਟੀ, ਇੱਕ 9th ਵਿੱਚ, ਇੱਕ 6th ਵਿੱਚ ਹੈਗਾ ਵਾ। ਤਿੰਨ ਭੈਣਾਂ ਜੋ ਮੈਰਿਡ ਹੈ, ਇੱਕ ਭਰਾ ਵੀ ਮੈਰਿਡ ਹੈ ਜੀ ਔਰ ਇੱਕ ਅਨਮੈਰਿਡ। ਏਰੀਆ ਹੁਸ਼ਿਆਰਪੁਰ ਹੈ। ਲੜਕੀ ਚਾਹੀਦੀ ਵਿਡੋ, ਡਿਵੋਰਸੀ, ਮਤਲਬ ਬਿਨਾਂ ਬੱਚੇ ਤੋਂ, ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਜੱਟ ਸਿੱਖ ਲੜਕੇ ਦਾ, ਵੈਰੀ ਵੈਲ ਸੈਟਲਡ ਹੈ ਜੀ, ਨਾਮ ਸਿੰਘ, 1990 ਦਾ ਜਨਮ, 5 ਫੁੱਟ 9 ਹਾਈਟ ਹੈ ਜੀ, 12ਵੀਂ ਪਾਸ ਨੇ, ਕਮਰਸ਼ੀਅਲ ਪ੍ਰਾਪਰਟੀ ਹੈ ਜੀ ਇਹਨਾਂ ਕੋਲ ਕਾਫੀ ਔਰ work as a trader and property dealer ਦੀ ਕਰਦੇ ਪਏ ਜੀ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਤੇ ਭੈਣ ਯੂਕੇ ਦੇ ਵਿੱਚ, ਏਰੀਆ ਖੰਨਾ। ਲੜਕੀ ਚਾਹੀਦੀ ਹੈ ਜੱਟ ਸਿੱਖ ਪਰਿਵਾਰ ਦੀ ਹੋਵੇ, ਪਲੱਸ 2 ਪਾਸ, ਚੁੰਨੀ ਚੜਾਵਾ, ਕੋਈ ਡਿਮਾਂਡ ਨਹੀਂ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਕਾਸਟ ਮਹਿਰਾ ਜੀ ਔਰ 1992 ਦਾ ਜਨਮ, 5 ਫੁੱਟ 3 ਹਾਈਟ ਹੈ, ਸਟੱਡੀ ਡਿਪਲੋਮਾ ਕੀਤਾ, ਪ੍ਰਾਈਵੇਟ ਟੀਚਰ ਨੇ। ਇੱਕ ਛੋਟੀ ਬੇਟੀ ਹੈ ਜੀ ਇਹਨਾਂ ਦੇ ਕੋਲ 7-8 ਸਾਲ ਦੀ। ਮਾਤਾ ਜੀ ਨੇ ਪਰਿਵਾਰ ਦੇ ਵਿੱਚ, ਪਿਤਾ ਜੀ ਨੇ ਜੋ ਮੈਡੀਕਲ ਪ੍ਰੈਕਟਿਸ ਕਰਦੇ, ਘਰ ਦੇ ਵਿੱਚ ਹੀ ਦੋ ਭਰਾ ਤੇ ਇੱਕ ਭੈਣ, ਏਰੀਆ ਕਪੂਰਥਲਾ। ਲੜਕਾ ਹੋਵੇ ਵਧੀਆ, ਵੈਸ਼ਨੂ ਹੋਵੇ, ਜੋ ਬੇਟੀ ਨੂੰ ਦਿਲੋਂ ਐਕਸੈਪਟ ਕਰ ਸਕੇ, ਠੀਕ ਹੈ ਜੀ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਸਰਕਾਰੀ ਮੁਲਾਜ਼ਮ ਦਾ, ਨਾਮ ਸਿੰਘ, ਜੱਟ ਸਿੱਖ ਹੈ ਜੀ, ਗੁਰਸਿੱਖ ਪਰਿਵਾਰ ਹੈ ਸਾਰਾ, ਕੱਦ 6 ਫੀਟ ਹੈ ਔਰ ਵਧੀਆ ਨੌਕਰੀ ਕਰਦੇ ਪਏ, ਹੈੱਡ ਕਾਂਸਟੇਬਲ। ਇੱਕ ਛੋਟਾ ਭਰਾ ਹੈ ਜੀ, ਏਰੀਆ ਮੋਹਾਲੀ ਹੈ। ਲੜਕੀ ਚਾਹੀਦੀ ਜੋ ਚੰਗੇ ਖਾਨਦਾਨ ਦੀ ਹੋਵੇ, ਸੋਹਣੀ ਹੋਵੇ, ਗ੍ਰੈਜੂਏਟ ਹੋਵੇ ਜਾਂ ਟੀਚਰ ਹੋਵੇ, ਕੱਦ 5 ਫੁੱਟ 4 ਹੋਵੇ ਔਰ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਜਿਹੜੀ ਲੜਕੀ ਆਸਟ੍ਰੇਲੀਆ ਜਾਣਾ ਚਾਹੁੰਦੀ ਜਾਂ ਆਸਟ੍ਰੇਲੀਆ ਲੜਕੀ ਹੈ, ਉਹਨੂੰ ਲੜਕਾ ਚਾਹੀਦਾ ਵਧੀਆ ਅਰੋੜਾ, ਤੇ ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਨਾਮ ਹਾਈਡ ਰੱਖਿਆ ਗਿਆ ਜੀ। ਬੱਚਾ ਛਾਬੜਾ ਅਰੋੜਾ ਜੀ, 1992 ਦਾ ਜਨਮ, 5 ਫੁੱਟ 6 ਹਾਈਟ ਹੈ, ਸਿਵਲ ਇੰਜੀਨੀਅਰਿੰਗ ਕੀਤੀ ਹੋਈ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਔਰ ਪਿਤਾ ਜੀ ਸਰਕਾਰੀ ਰਿਟਾਇਰਡ, ਮਾਤਾ ਜੀ ਹੋਮ ਮੇਕਰ, ਏਰੀਆ ਜੀ ਚੰਡੀਗੜ੍ਹ। ਇੱਕ ਛੋਟਾ ਭਰਾ ਜੋ ਮੈਰਿਡ ਆਸਟ੍ਰੇਲੀਆ ਦੇ ਵਿੱਚ ਹੈ। ਲੜਕੀ ਚਾਹੀਦੀ ਆਸਟ੍ਰੇਲੀਆ ਦੇ ਵਿੱਚ ਹੋਵੇ, ਜੇ ਇੰਡੀਆ ਦੇ ਵਿੱਚ ਹੋ ਗਈ ਹੈ ਤੇ BSc nursing ਕੀਤੀ ਹੋਵੇ ਜਾਂ ਫਿਰ PTE ਦੇ ਵਿੱਚ ਇਹਨਾਂ ਦੇ ਸੱਤ ਬੈਂਡ ਆਏ ਹੋਣ, ਸੱਤ ਸਕੋਰ, ਠੀਕ ਹੈ ਜੀ। ਔਰ ਸਾਰਾ ਖਰਚਾ ਲੜਕੇ ਵਾਲੇ ਕਰਨਗੇ ਔਰ ਸਟੱਡੀ ਵਿੱਚ ਵੀ ਕੋਈ ਗੈਪ ਨਾ ਹੋਵੇ, ਠੀਕ ਹੈ। ਔਰ ਕੀ ਕਹਿੰਦੇ ਨੇ ਕਿ ਖਾਨਦਾਨੀ ਲੜਕੀ ਹੋਵੇ, ਕੋਈ ਵਿਆਹ ਦਾ ਖਰਚਾ ਨਹੀਂ ਹੈ ਜੀ, ਚੁੰਨੀ ਚੜਾਵਾ, ਸਿੰਪਲ ਮੈਰਿਜ, ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, 2001 ਦਾ ਜਨਮ, ਰਵਿਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ, 5 ਫੁੱਟ 1 ਹਾਈਟ, ਪਲੱਸ 2 ਪਾਸ, ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ, ਵਰਕ ਕਰਦੇ ਪਏ, ਸੌਰੀ, ਵਰਕ ਪਰਮਿਟ ਤੇ ਗਏ ਕੈਨੇਡਾ ਦੇ ਵਿੱਚ, 10 ਸਾਲ ਦਾ ਅਮਰੀਕਾ ਦਾ ਵੀ ਵੀਜ਼ਾ ਜੀ। ਪਰਿਵਾਰ ਦੇ ਵਿੱਚ ਪਿਤਾ ਜੀ, ਮਾਤਾ ਜੀ, ਇੱਕ ਭਰਾ, ਏਰੀਆ ਜੀ ਰਾਏਕੋਟ, ਲੁਧਿਆਣਾ। ਲੜਕਾ ਚਾਹੀਦਾ ਜੋ ਕੈਨੇਡਾ ਜਾਂ ਫਿਰ USA ਦਾ PR ਹੋਵੇ।
ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਸੁਨਿਆਰੇ ਲੜਕੇ ਦਾ ਜੀ, ਨਾਮ ਸਿੰਘ, 1993 ਦਾ ਜਨਮ ਔਰ 12th ਪਾਸ ਹੈ ਜੀ, ਪ੍ਰਾਈਵੇਟ ਨੌਕਰੀ ਕਰਦੇ ਪਏ ਨੇ, ਵਧੀਆ ਆਮਦਨ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਤਿੰਨ ਭਰਾ, ਦੋ ਮੈਰਿਡ ਹੈ ਜੀ, ਏਰੀਆ ਜਲੰਧਰ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ ਜੀ, ਨਾਮ ਆਰ ਜੁਨੇਜਾ, ਕਾਸਟ ਅਰੋੜਾ ਖੱਤਰੀ ਹੈ, 1976 ਦਾ ਜਨਮ ਹੈ, 5 ਫੁੱਟ 4 ਹਾਈਟ, ਪੜ੍ਹਾਈ ਇਹਨਾਂ ਨੇ ਬੀਏ ਬੀਐਡ ਕੀਤੀ ਹੋਈ ਹੈ, ਡਿਵੋਰਸ ਹੋਇਆ ਪਿਆ ਜੀ। ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ, ਹੋਟਲ ਹੈ ਖਾਟੂ ਸ਼ਾਮ ਔਰ ਵਧੀਆ ਆਮਦਨ ਹੈ ਜੀ, ਏਰੀਆ ਰਾਜਸਥਾਨ। ਲੜਕੀ ਚਾਹੀਦੀ ਜੋ ਜਨਰਲ ਕਾਸਟ ਦੀ ਹੋਵੇ, ਖਾਨਦਾਨੀ ਹੋਵੇ ਔਰ ਜੋ ਰਲ ਮਿਲ ਕੇ ਰਹਿ ਸਕੇ। ਨਾਲ ਪਰਿਵਾਰ ਦਾ ਨੰਬਰ ਹੈ ਜੀ।
ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਜੱਟ ਸਿੱਖ ਲੜਕੇ ਦਾ। ਲੜਕੇ ਦੇ ਕੋਲ 19 ਕਿੱਲੇ ਜ਼ਮੀਨ ਹੈ। ਨਾਮ ਸਿੰਘ, ਫਰੀਦਕੋਟ ਦੇ ਰਹਿਣ ਵਾਲੇ ਹੈ ਜੀ, 1992 ਦਾ ਜਨਮ, ਪੜ੍ਹਾਈ ਇਹਨਾਂ ਨੇ ਕੰਪਿਊਟਰ ਇੰਜੀਨੀਅਰਿੰਗ ਡਿਪਲੋਮਾ ਕੀਤਾ ਤੇ ਕੰਪਿਊਟਰ ਐਪਲੀਕੇਸ਼ਨ ਡਿਪਲੋਮਾ। ਇੱਕ ਭੈਣ ਹੈ ਜੀ, ਆਸਟ੍ਰੇਲੀਆ ਦੇ ਵਿੱਚ ਵਿਆਹੀ ਹੋਈ ਹੈ। ਜੱਟ ਸਿੱਖ ਬਰਾੜ ਨੇ, 5 ਫੁੱਟ 11 ਹਾਈਟ, 19 ਕਿੱਲੇ ਜ਼ਮੀਨ ਹੈ ਜੀ ਇਹਨਾਂ ਕੋਲ। ਵਧੀਆ ਘਰ ਦੀ ਬਹੁਤ ਸੋਹਣੀ ਕੁੜੀ ਹੋਵੇ ਅਤੇ ਘੱਟ ਤੋਂ ਘੱਟ 5 ਫੁੱਟ 6 ਹਾਈਟ ਹੋਵੇ ਲੜਕੀ ਦੀ, ਠੀਕ ਹੈ ਜੀ। ਕੁੜੀ ਇੰਡੀਆ ਤੋਂ ਜਾਂ ਫਿਰ ਆਸਟ੍ਰੇਲੀਆ ਦੀ ਪੀਆਰ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਲੜਕੇ ਦਾ ਜੀ, ਰਾਮਗੜ੍ਹੀਆ, 1994 ਦਾ ਜਨਮ, 5 ਫੁੱਟ 8 ਹਾਈਟ ਹੈ ਜੀ, ਬੀਬੀਏ ਕੀਤੀ ਹੋਈ ਹੈ, ਵਰਕ ਕਰਦੇ ਪਏ, ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ ਮੈਨੂਫੈਕਚਰਿੰਗ ਦਾ। ਪਿਤਾ ਜੀ ਬਿਜ਼ਨਸ ਕਰਦੇ, ਮਾਤਾ ਜੀ ਹੋਮ ਮੇਕਰ, ਇੱਕ ਵੱਡਾ ਭਰਾ ਜੋ ਮੈਰਿਡ ਹੈ, ਏਰੀਆ ਲੁਧਿਆਣਾ। ਲੜਕੀ ਚਾਹੀਦੀ ਜੋ ਸੋਹਣੀ ਹੋਵੇ, ਸਿੰਪਲ, ਸੋਬਰ, ਐਜੂਕੇਟਿਡ ਹੋਵੇ, ਵੈਸ਼ਨੋ ਹੋਵੇ। ਰਾਮਗੜ੍ਹੀਆ ਪਹਿਲ ਹੈਗੀ ਜੀ ਲੜਕੀ ਵਾਲਿਆਂ ਨੂੰ ਔਰ ਦੂਸਰੇ ਕਾਸਟ ਦੀਆਂ ਲੜਕੀਆਂ ਵੀ ਸੰਪਰਕ ਕਰ ਸਕਦੇ ਜੀ। ਨਾਲ ਪਰਿਵਾਰ ਦਾ ਨੰਬਰ ਹੈ।